ਇਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ ਘੱਗਰ ਦੇ ਪੁਲ ਤੋਂ نیچے ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਊਂਡ ਫਾਇਰ ਕੀਤੇ ਜਿਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋਏ ਆ ਇੱਕ ਅਮਨ ਹੈ ਮੁੰਡਾ ਇੱਕ ਸ਼ਰਨਜੀਤ ਅਲੀਆਸ ਸੱਨੀ ਹੈਗਾ ਜੀ ਇਹ ਦੋਨੋਂ ਬੰਦੇ ਜਿਹੜੇ ਹੈਗੇ ਜਿੱਦਾਂ ਮੈਂ ਪਹਿਲਾਂ ਦੱਸਿਆ 골ਡੀ ਢਿੱਲੋਂ ਦੇ ਨਾਲ ਅਲਾਈਂਡ ਹੈਗੇ ਜਿਹੜਾ ਕਿ ਲਾਰ ਗੇ ਮੁਹਾਲੀ ਦੇ ਰੈਜ਼ੀਡੈਂਟ ਹੈ ਬੇਸਿਕਲੀ ਤੇ ਇਹਨਾਂ ਦੇ ਜੀ ਮੁਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋٹے ਮਜਰਾ ਉੱਥੋਂ ਦੇ ਹੈਗੇ ਤੇ ਦੂਜਾ ਮੁਹਾਲੀ ਦਾ ਹੈਗਾ ਇਹਨਾਂ ਦੇ ਵਿੱਚ ਜੀ ਮੈਂ ਦੱਸ ਦਿਆਂ ਜੀ ਇੱਕ ਮਿੰਟ ਤੇ ਜਿਹੜਾ ਇਹਨਾਂ ਦੇ ਕ੍ਰਿਮਿਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ ਜੀ ਕਿਹੜੇ ਥਾਂ ਨੇ ਸਰ ਆਪਣੇ ਸੁਹਾਣੇ ठाਣੇ ਤੇ ਇੱਕ ਹੋਰ ਕਿਥੇ ਇੱਕ ਫੇਸ ਇੱਕ ਫੇਸ ਨਹੀਂ ਇੱਕ ਦੇ ਖਿਲਾਫ ਹੈਗੇ ਇੱਕ ਦੇ ਕੋਲੋਂ ਰਿਕਵਰੀ ਕੀ ਹੋਈ ਹੈ ਦੋ ਦੋ 32 ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਜੀ ਦੋਨਾਂ ਕੋਈ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਨਹੀਂ ਇਹਨਾਂ ਦੇ ਹਲੇ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ-ਤੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲਾਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂ ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀ ਪਲਾਨ ਸੀ ਮੋਟਰਸਾਈਕਲ ਤੇ ਸੀ ਸਰ ਜਿੰਦਾ ਕਾਰਤੂਸ ਵੀ ਸੀਗੇ ਨਾਮ ਜਿੰਦਾ 8 ਤੋਂ 10 ਕਾਰਤੂਸ ਸੀਗੇ ਜੋ ਤਿੰਨ ਕਿ ਚੱਲੇ ਹੋਏ ਆ ਬਾਕੀ ਐਗਜ਼ੈਕਟ ਅਸੀਂ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਇਹ ਗੋਲੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ ਜੀ ਉਹ ਇੱਕ ਗੱਡੀ 'ਚ ਵੱਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਹੋਈ ਲੈਡ ਕਾਰਨ ਕਰ ਰਿਹਾ ਸੀ ਵਿਕਰਮ ਬਰਾੜ ਸਾਬ ਆਪਣੇ ਹੈਗੇ ਨਾਲ ਹੋਰ ਕੌਣ ਸੀ ਸਰ ਉਹ ਵੀ ਦੱਸੋ ਜੀ ਐਸਐਚਓ ਸੁਮੇਤ ਮੋੜ ਸੀਗਾ ਸੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੀ ਹੋ ਸੀਗੇ ਸਾਰੇ ਦੇ ਨਾਲ ਇਹ ਨਾਲ ਏਜੀਟੀਐਫ ਦੀ ਜਿਹੜੀ ਇਹਨਾਂ ਦੀ ਟੀਮ ਦੇ ਮੁੰਡੇ ਹੈਗੇ ਉਹ ਵੀ ਤੇ ਮੌਕੇ ਤੋਂ ਰਿਕਵਰ ਹੋਈ ਹੈ ਜੀ ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਲਮਾਣਾਂਗੇ ਹਾਂਜੀ ਹਾਂਜੀ ਇਹਨੂੰ ਕਬਜ਼ੇ ਦੇ ਵਿੱਚ ਲਮਾਣਾਂਗੇ ਸਰ ਇਹਨਾਂ ਦੇ ਖਿਲਾਫ ਉਹਨਾਂ 'ਚ ਵਾਂਟਡ ਹੈ ਕਿੱਦਾਂ ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ ਇੱਕ ਤੋਂ ਕਦੋਂ ਹੋਇਆ ਸਰ ਕੋਈ ਆਈਡੀਆ ਮੈਂ ਦੇਖ ਲੈਣਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ ਕ੍ਰਿਮਿਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ ਤੁਹਾਨੂੰ ਡੀਫ ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀਗੀ ਉਦੋਂ